ਸਵਾਗਤ ਹੈ ਤੁਹਾਡਾ ਸਾਡੇ ਚੈਨਲ ਗਿਆਨ ਦੀਆਂ ਗੱਲਾਂ ਤੇ। ਚੰਗੇ ਲੋਕਾਂ ਨਾਲ ਹੀ ਬੁਰਾ ਕਿਉਂ ਹੁੰਦਾ ਹੈ? ਸਵਾਰਥੀ ਮਤਲਬ ਸਵੈ ਦਾ ਅਰਥ। ਜੋ ਇਨਸਾਨ ਸਵੈ ਦਾ ਅਰਥ ਜਾਣਨਾ ਚਾਹੁੰਦਾ ਹੈ, ਜੋ ਖੁਦ ਨੂੰ ਸਮਝਣਾ ਚਾਹੁੰਦਾ ਹੈ, ਕੀ ਉਹ ਇਨਸਾਨ ਤੁਹਾਡੀ ਨਜ਼ਰ 'ਚ ਗਲਤ ਹੈ? ਅਸੀਂ ਜਦੋਂ ਵੀ ਕਿਸੇ ਨੂੰ ਸਵਾਰਥੀ ਕਹਿੰਦੇ ਹਾਂ ਤਾਂ ਉਸ ਦਾ ਮਤਲਬ ਤਾਂ ਇਹੀ ਹੁੰਦਾ ਹੈ ਕਿ ਉਹ ਆਦਮੀ ਸਵੈ ਦਾ ਅਰਥ ਜਾਣਨਾ ਚਾਹੁੰਦਾ ਹੈ, ਤਾਂ ਉਹ ਫਿਰ ਗਲਤ ਕਿਵੇਂ ਹੋਇਆ? ਸਵਾਰਥੀ ਸ਼ਬਦ ਦੁਨੀਆ ਦੀ ਨਜ਼ਰ 'ਚ, ਸਮਾਜ ਦੀ ਨਜ਼ਰ 'ਚ ਇੱਕ ਅਲੱਗ ਹੀ ਨਜ਼ਰੀਏ ਨਾਲ ਸਮਝਿਆ ਜਾਂਦਾ ਹੈ। ਅਕਸਰ ਅਸੀਂ ਆਪਣੇ ਨੇੜੇ ਤੇੜੇ ਇਸ ਤਰ੍ਹਾਂ ਦੇ ਬਹੁਤ ਲੋਕਾਂ ਨੂੰ ਦੇਖਦੇ ਹਾਂ ਜੋ ਸੁਭਾਅ ਤੋਂ ਬਹੁਤ ਚੰਗੇ ਹੁੰਦੇ ਹਨ, ਭਾਵ ਸਭ ਦੀ ਮਦਦ ਕਰਦੇ ਹਨ, ਸਭ ਨਾਲ ਚੰਗਾ ਵਿਵਹਾਰ ਕਰਦੇ ਹਨ। ਪਰ ਇਸ ਦੇ ਨਾਲ ਅਸੀਂ ਇਹ ਵੀ ਦੇਖਿਆ ਹੋਵੇਗਾ ਕਿ ਇਸ ਤਰ੍ਹਾਂ ਦੇ ਲੋਕ ਦੁਖੀ ਵੀ ਜ਼ਿਆਦਾ ਰਹਿੰਦੇ ਹਨ ਤੇ ਜੋ ਲੋਕ ਸਵਾਰਥੀ ਹੁੰਦੇ ਹਨ ਉਹ ਫਲਦੇ ਫੁੱਲਦੇ ਜਾਂਦੇ ਹਨ। ਪਤਾ ਨਹੀਂ ਆਪਾਂ ਚੋਂ ਕਿੰਨੇ ਲੋਕ ਇਹ ਮੰਨਦੇ ਹਨ ਕਿ ਚੰਗੇ ਲੋਕ ਆਪਣੇ ਜੀਵਨ 'ਚ ਬਹੁਤ ਦੁਖੀ ਰਹਿੰਦੇ ਹਨ, ਪਰ ਇਸ ਦੇ ਪਿੱਛੇ ਦਾ ਸੱਚ ਕੀ ਹੈ? ਜੇਕਰ ਅਸੀਂ ਇਸ ਦੇ ਪਿੱਛੇ ਦਾ ਸੱਚ ਨਹੀਂ ਜਾਣਾਂਗੇ ਤਾਂ ਕਿਤੇ ਨਾ ਕਿਤੇ ਸਾਡਾ ਮਨ ਵੀ ਬੁਰਾਈ ਵੱਲ ਝੁਕ ਜਾਵੇਗਾ। ਇਸ ਲਈ ਆਪਣੇ ਮਨ 'ਚ ਇਸ ਤਰ੍ਹਾਂ ਦੇ ਵਿਚਾਰ ਪੈਦਾ ਹੋਣ ਤੋਂ ਪਹਿਲਾਂ ਇਸ ਗੱਲ ਦੀ ਪੂਰੀ ਸੱਚਾਈ ਤੇ ਪੂਰਾ ਸਿੱਟਾ ਕੱਢ ਲਓ, ਤਾਂ ਜੋ ਭਵਿੱਖ ਵਿੱਚ ਤੁਹਾਨੂੰ ਆਪਣੇ ਚੰਗੇ ਹੋਣ ਤੇ ਪਛਤਾਵਾ ਨਾ ਹੋਵੇ, ਦੁੱਖ ਨਾ ਹੋਵੇ। ਅੱਜ ਦੀ ਜੋ ਕਹਾਣੀ ਮੈਂ ਤੁਹਾਨੂੰ ਸੁਣਾਉਣ ਵਾਲੀ ਹਾਂ, ਇਸ 'ਚ ਤੁਹਾਨੂੰ ਇਸ ਤਰ੍ਹਾਂ ਦੇ ਪੰਜ ਤਰੀਕੇ ਪਤਾ ਲੱਗਣਗੇ ਜਿਸ ਰਾਹੀਂ ਜੇਕਰ ਤੁਸੀਂ ਕਰਮ ਕਰਦੇ ਹੋ ਤਾਂ ਤੁਸੀਂ ਚੰਗੇ ਕਰਮ ਵੀ ਕਰ ਸਕੋਗੇ ਤੇ ਦੁਖੀ ਵੀ ਨਹੀਂ ਹੋਵੋਗੇ। ਚਲੋ ਕਹਾਣੀ ਸ਼ੁਰੂ ਕਰਦੇ ਹਾਂ। ਇੱਕ ਪਿੰਡ ਵਿੱਚ ਸੁਰਜੀਤ ਨਾਮ ਦਾ ਇੱਕ ਮੁੰਡਾ ਰਹਿੰਦਾ ਸੀ। ਉਸਦੇ ਦੋ ਬੱਚੇ, ਇੱਕ ਪਤਨੀ ਸੀ ਤੇ ਉਸਦੇ ਮਾਂ-ਬਾਪ ਇਸ ਦੁਨੀਆ ਨੂੰ ਛੱਡ ਕੇ ਜਾ ਚੁੱਕੇ ਸਨ। ਇਸ ਲਈ ਪੂਰੇ ਪਰਿਵਾਰ ਦੀ ਜ਼ਿੰਮੇਵਾਰੀ ਉਸਦੇ ਹੀ ਮੋਢਿਆਂ ਤੇ ਸੀ। ਉਸਦੇ ਬੱਚੇ ਪੜ੍ਹਦੇ ਸਨ ਤੇ ਉਸਦੀ ਪਤਨੀ ਘਰ ਦੇ ਕੰਮਾਂ ਦੇ ਨਾਲ-ਨਾਲ ਗਾਵਾਂ ਤੇ ਮੱਝਾਂ ਦਾ ਦੁੱਧ ਵੇਚ ਕੇ ਆਪਣਾ ਘਰ ਚਲਾਉਂਦੀ ਸੀ ਤੇ ਸੁਰਜੀਤ ਪਹਾੜਾਂ 'ਚ ਪੱਥਰ ਤੋੜਨ ਦਾ ਕੰਮ ਕਰਦਾ ਸੀ। ਪੂਰੀ ਮਿਹਨਤ ਨਾਲ ਸਾਰਾ ਦਿਨ ਕੰਮ ਕਰਦਾ ਤੇ ਸ਼ਾਮ ਨੂੰ ਥੱਕ ਹਾਰ ਕੇ ਘਰ ਵਾਪਸ ਆਉਂਦਾ। ਐਨੀ ਮਿਹਨਤ ਕਰਨ ਤੋਂ ਬਾਅਦ ਵੀ ਜੇਕਰ ਸੁਰਜੀਤ ਨੂੰ ਪਿੰਡ ਦਾ ਕੋਈ ਵੀ ਬੰਦਾ ਮਦਦ ਲਈ ਬੁਲਾਉਂਦਾ ਤਾਂ ਸੁਰਜੀਤ ਕਦੇ ਵੀ ਮਨ੍ਹਾ ਨਹੀਂ ਕਰਦਾ ਸੀ। ਉਸਦੇ ਜਿਉਣ ਦਾ ਇੱਕੋ ਹੀ ਸਿਧਾਂਤ ਸੀ ਕਿ ਜੇਕਰ ਮੈਂ ਦੂਜਿਆਂ ਦੀ ਮਦਦ ਕਰਾਂਗਾ ਤਾਂ ਰੱਬ ਵੀ ਮੇਰਾ ਸਾਥ ਦੇਵੇਗਾ, ਰੱਬ ਮੇਰੇ ਨਾਲ ਕੁਝ ਬੁਰਾ ਨਹੀਂ ਹੋਣ ਦੇਵੇਗਾ।
ਸੁਰਜੀਤ ਆਪਣੇ ਇਸ ਸਿਧਾਂਤ ਦਾ ਪਾਲਨ ਚੰਗੀ ਤਰ੍ਹਾਂ ਕਰਦਾ ਸੀ। ਉਹ ਇਸ ਸਿਧਾਂਤ 'ਤੇ ਇੰਨਾ ਵਿਸ਼ਵਾਸ ਕਰਦਾ ਸੀ ਕਿ ਜੇਕਰ ਕੋਈ ਬਾਹਰ ਦਾ ਬੰਦਾ ਉਸ ਤੋਂ ਮਦਦ ਮੰਗ ਲੈਂਦਾ ਤਾਂ ਉਹ ਆਪਣੇ ਘਰ ਦਾ ਕੰਮ ਵਿੱਚ ਹੀ ਛੱਡ ਕੇ ਉਸ ਦੀ ਮਦਦ ਕਰਨ ਚਲਾ ਜਾਂਦਾ, ਜਿਸ ਕਰਕੇ ਉਸ ਦੀ ਪਤਨੀ ਬਹੁਤ ਪਰੇਸ਼ਾਨ ਰਹਿੰਦੀ ਸੀ। ਉਹ ਅਕਸਰ ਸੁਰਜੀਤ ਨੂੰ ਸਮਝਾਉਣ ਦੀ ਕੋਸ਼ਿਸ਼ ਕਰਦੀ ਸੀ ਕਿ ਸਭ ਤੋਂ ਪਹਿਲਾਂ ਆਪਣਾ ਕੰਮ ਕਰੋ, ਪਰਿਵਾਰ ਨੂੰ ਦੇਖੋ, ਦੋ ਦੋ ਬੱਚੇ ਹਨ ਸਾਡੇ ਤੇ ਤੁਸੀਂ ਦੂਜਿਆਂ ਦਾ ਕੰਮ ਕਰਨ 'ਚ ਲੱਗੇ ਰਹਿੰਦੇ ਹੋ। ਆਪਣਾ ਘਰ ਵੀ ਸੰਭਾਲ ਲਓ। ਜਦੋਂ ਇਸ ਤਰ੍ਹਾਂ ਦੀਆਂ ਗੱਲਾਂ ਸੁਰਜੀਤ ਦੇ ਕੰਨਾਂ 'ਚ ਪੈਂਦੀਆਂ ਤਾਂ ਉਸਦੇ ਦਿਲ 'ਚ ਇੱਕ ਕੰਡਾ ਜਿਹਾ ਚੁਭਣ ਲੱਗਦਾ ਤੇ ਉਹਨਾਂ ਦੋਵਾਂ 'ਚ ਲੜਾਈ ਝਗੜਾ ਸ਼ੁਰੂ ਹੋ ਜਾਂਦਾ। ਪਰ ਨਾ ਤਾਂ ਸੁਰਜੀਤ ਆਪਣੇ ਆਪ ਨੂੰ ਕਦੇ ਬਦਲ ਸਕਿਆ ਤੇ ਨਾ ਹੀ ਉਸਦੀ ਪਤਨੀ ਨੇ ਉਸ ਨੂੰ ਸਮਝਾਉਣਾ ਬੰਦ ਕੀਤਾ। ਇਸੇ ਕਰਕੇ ਉਹਨਾਂ ਦੇ ਘਰ 'ਚ ਹਰ ਰੋਜ਼ ਕਲੇਸ਼ ਹੁੰਦਾ ਸੀ। ਜਿੱਥੋਂ ਤੱਕ ਪਿੰਡ ਵਾਲਿਆਂ ਦੀ ਗੱਲ ਸੀ, ਉਹ ਸੁਰਜੀਤ ਦੇ ਸੁਭਾਅ ਨੂੰ ਜਾਣਦੇ ਸਨ। ਉਹ ਜਾਣ ਬੁੱਝ ਕੇ ਜੋ ਕੰਮ ਉਹਨਾਂ ਦੇ ਵੱਸ ਦਾ ਹੁੰਦਾ ਸੀ, ਉਹ ਉਸ ਕੰਮ ਲਈ ਵੀ ਸੁਰਜੀਤ ਨੂੰ ਬੁਲਾਉਂਦੇ ਸਨ ਤਾਂ ਜੋ ਉਹਨਾਂ ਨੂੰ ਘੱਟ ਮਿਹਨਤ ਕਰਨੀ ਪਵੇ। ਕਹਿਣ ਦਾ ਮਤਲਬ ਇਹ ਕਿ ਪਿੰਡ ਵਾਲੇ ਸੁਰਜੀਤ ਦੀ ਇਸ ਆਦਤ ਦਾ ਫਾਇਦਾ ਉਠਾਉਂਦੇ ਸੀ ਤੇ ਸਾਰੇ ਪਿੱਛੋਂ ਉਸ ਦਾ ਮਜ਼ਾਕ ਉਡਾਉਂਦੇ ਸੀ ਤੇ ਉਸ ਨੂੰ ਬੇਵਕੂਫ ਕਹਿੰਦੇ ਸੀ। ਸਮਾਂ ਇਸ ਤਰ੍ਹਾਂ ਹੀ ਬੀਤਦਾ ਰਿਹਾ ਤੇ ਇੱਕ ਦਿਨ ਸੁਰਜੀਤ ਦੀ ਪਤਨੀ ਬਹੁਤ ਜ਼ਿਆਦਾ ਬਿਮਾਰ ਪੈ ਗਈ। ਸੁਰਜੀਤ ਤੋਂ ਜੋ ਕੁਝ ਵੀ ਬਣਿਆ, ਉਸਨੇ ਉਸਦੀ ਸੇਵਾ ਕੀਤੀ। ਉਸਨੇ ਪਿੰਡ ਦੇ ਵੈਦ ਨੂੰ ਬੁਲਾ ਕੇ ਆਪਣੀ ਪਤਨੀ ਦਾ ਇਲਾਜ ਵੀ ਕਰਵਾਇਆ, ਪਰ ਉਸਦੀ ਪਤਨੀ ਨੂੰ ਜੋ ਰੋਗ ਸੀ ਉਹ ਉਸ ਵੈਦ ਦੀ ਪਕੜ ਤੋਂ ਬਾਹਰ ਸੀ। ਇਸ ਲਈ ਉਸ ਵੈਦ ਨੇ ਸੁਰਜੀਤ ਨੂੰ ਕਿਹਾ ਕਿ ਤੂੰ ਕਿਸੇ ਸ਼ਹਿਰ ਜਾ ਕੇ ਕਿਸੇ ਵੱਡੇ ਵੈਦ ਨੂੰ ਆਪਣੀ ਪਤਨੀ ਨੂੰ ਦਿਖਾ, ਤਾਂ ਹੀ ਤੇਰੀ ਪਤਨੀ ਦੀ ਜਾਨ ਬਚ ਸਕਦੀ ਹੈ। ਇਹ ਸੁਣ ਕੇ ਸੁਰਜੀਤ ਦੇ ਪੈਰਾਂ ਥੱਲੋਂ ਜ਼ਮੀਨ ਹੀ ਨਿਕਲ ਗਈ। ਉਸ ਨੂੰ ਤਾਂ ਲੱਗਦਾ ਸੀ ਕਿ ਉਸਦੀ ਪਤਨੀ ਨੂੰ ਮਾਮੂਲੀ ਜਿਹਾ ਰੋਗ ਹੈ ਜੋ ਠੀਕ ਹੋ ਜਾਵੇਗਾ, ਪਰ ਜਦੋਂ ਉਸਨੇ ਵੈਦ ਦੀ ਇਹ ਗੱਲ ਸੁਣੀ ਤਾਂ ਉਹ ਘਬਰਾ ਗਿਆ। ਹੁਣ ਪਤਨੀ ਨੂੰ ਸ਼ਹਿਰ ਤੱਕ ਕਿਵੇਂ ਲੈ ਕੇ ਜਾਵੇ, ਕਿਉਂਕਿ ਉਸ ਕੋਲ ਕੋਈ ਵੀ ਬੈਲ ਗੱਡੀ ਨਹੀਂ ਸੀ ਜਿਸ ਵਿੱਚ ਉਹ ਆਪਣੀ ਪਤਨੀ ਨੂੰ ਲਿਜਾ ਸਕੇ। ਉਸਦੇ ਗੁਆਂਢੀ ਕੋਲ ਇੱਕ ਬੈਲ ਗੱਡੀ ਸੀ ਜੋ ਅਕਸਰ ਵਪਾਰ ਲਈ ਸ਼ਹਿਰ ਲੈ ਕੇ ਜਾਇਆ ਕਰਦਾ ਸੀ। ਇਸ ਲਈ ਸੁਰਜੀਤ ਦੇ ਮਨ 'ਚ ਵਿਚਾਰ ਆਇਆ ਕਿ ਉਹ ਤਾਂ ਆਪਣੇ ਗੁਆਂਢੀ ਦੀ ਇੰਨੀ ਮਦਦ ਕਰਦਾ ਹੈ, ਕਦੇ ਉਸਦੇ ਕੰਮ ਨੂੰ ਨਹੀਂ ਟਾਲਦਾ, ਤਾਂ ਉਹ ਮੇਰੀ ਮਦਦ ਜ਼ਰੂਰ ਕਰੇਗਾ। ਇਹ ਸੋਚ ਕੇ ਉਹ ਆਪਣੇ ਗੁਆਂਢੀ ਕੋਲ ਜਾਂਦਾ ਹੈ ਮਦਦ ਲਈ, ਪਰ ਉਸਦਾ ਗੁਆਂਢੀ ਬਹੁਤ ਹੀ ਚਲਾਕ ਸੀ। ਉਹ ਬਿਨਾਂ ਕਿਰਾਏ ਦੇ ਆਪਣੀ ਬੈਲ ਗੱਡੀ ਆਪਣੇ ਰਿਸ਼ਤੇਦਾਰਾਂ, ਦੋਸਤਾਂ, ਮਿੱਤਰਾਂ ਨੂੰ ਵੀ ਨਹੀਂ ਦਿੰਦਾ ਸੀ, ਤਾਂ ਸੁਰਜੀਤ ਦੀ ਤਾਂ ਬਹੁਤ ਦੂਰ ਦੀ ਗੱਲ ਰਹੀ।
ਜਦੋਂ ਸੁਰਜੀਤ ਨੇ ਆਪਣੇ ਗੁਆਂਢੀ ਤੋਂ ਬੈਲਗੱਡੀ ਬਾਰੇ ਪੁੱਛਿਆ ਤਾਂ ਉਸਨੇ ਇਹ ਕਹਿ ਕੇ ਟਾਲ ਦਿੱਤਾ ਕਿ ਉਸਦੇ ਬਲਦ ਬਿਮਾਰ ਹਨ, ਸ਼ਾਇਦ ਬਚ ਵੀ ਨਹੀਂ ਸਕਦੇ, ਪੰਜ ਦਿਨਾਂ ਤੋਂ ਕੁਝ ਵੀ ਨਹੀਂ ਖਾ ਰਹੇ। ਹਾਂ, ਜੇ ਤੂੰ ਕੁਝ ਪੈਸੇ ਦੇ ਸਕੇ ਤਾਂ ਮੈਂ ਆਪਣੇ ਦੋਸਤ ਦੀ ਬੈਲਗੱਡੀ ਮੰਗਵਾ ਸਕਦਾ ਹਾਂ। ਇਹ ਸੁਣ ਕੇ ਸੁਰਜੀਤ ਬਹੁਤ ਹੀ ਪਰੇਸ਼ਾਨ ਹੋ ਗਿਆ, ਕਿਉਂਕਿ ਉਸ ਕੋਲ ਪੈਸੇ ਤਾਂ ਹੈ ਹੀ ਨਹੀਂ ਸਨ। ਇਸ ਦਾ ਮਤਲਬ ਉਸ ਦੀ ਪਤਨੀ ਵੱਡੇ ਸ਼ਹਿਰ ਵਿੱਚ ਵੈਦ ਕੋਲ ਇਲਾਜ ਲਈ ਪਹੁੰਚ ਹੀ ਨਹੀਂ ਸਕੇਗੀ। ਉਲਝਣ 'ਚ ਫਸਿਆ ਸੁਰਜੀਤ ਜਦੋਂ ਵਾਪਸ ਆ ਰਿਹਾ ਸੀ ਤਾਂ ਉਸਨੇ ਦਿਲ ਨੂੰ ਝੰਜੋੜ ਦੇਣ ਵਾਲਾ ਇੱਕ ਦ੍ਰਿਸ਼ ਦੇਖਿਆ ਕਿ ਉਸਦੇ ਗੁਆਂਢੀ ਦੇ ਬਲਦ, ਜੋ ਉਸਦੇ ਗੁਆਂਢੀ ਅਨੁਸਾਰ ਬਿਮਾਰ ਸਨ ਤੇ ਪੰਜ ਦਿਨਾਂ ਤੋਂ ਉਹਨਾਂ ਨੇ ਕੁਝ ਵੀ ਨਹੀਂ ਖਾਧਾ ਸੀ, ਪਿੰਡ ਦਾ ਇੱਕ ਮੁੰਡਾ ਉਸਦੇ ਬਲਦਾਂ ਨੂੰ ਖੋਲ੍ਹ ਕੇ ਬਾਹਰ ਲਿਆ ਰਿਹਾ ਸੀ, ਗੱਡੀ 'ਚ ਉਹਨਾਂ ਨੂੰ ਜੋਤ ਰਿਹਾ ਸੀ। ਇਹ ਦੇਖ ਕੇ ਪਹਿਲਾਂ ਤਾਂ ਸੁਰਜੀਤ ਨੂੰ ਕੁਝ ਵੀ ਸਮਝ ਨਹੀਂ ਆਇਆ। ਉਸ ਤੋਂ ਬਾਅਦ ਜਦੋਂ ਸੁਰਜੀਤ ਨੇ ਉਸ ਮੁੰਡੇ ਤੋਂ ਪੁੱਛਿਆ ਤਾਂ ਉਸ ਮੁੰਡੇ ਨੇ ਦੱਸਿਆ ਕਿ ਉਸਦੇ ਗੁਆਂਢੀ ਨੇ ਇਹ ਬੈਲਗੱਡੀ ਉਸਨੂੰ ਕਿਰਾਏ 'ਤੇ ਦਿੱਤੀ ਹੈ। ਇਹ ਸੁਣ ਕੇ ਸੁਰਜੀਤ ਦਾ ਦਿਲ ਟੁੱਟ ਗਿਆ। ਉਸਨੇ ਸੁਪਨੇ 'ਚ ਵੀ ਨਹੀਂ ਸੋਚਿਆ ਸੀ ਕਿ ਉਸ ਦਾ ਗੁਆਂਢੀ ਉਸ ਨਾਲ ਇਸ ਤਰ੍ਹਾਂ ਕਰੇਗਾ, ਜਿਸ ਦੀ ਉਹ ਹਮੇਸ਼ਾ ਮਦਦ ਕਰਦਾ ਸੀ। ਹਾਲਾਂਕਿ ਇਹ ਸਮਾਂ ਇਸ ਗੱਲ 'ਤੇ ਦੁਖੀ ਹੋਣ ਦਾ ਨਹੀਂ ਸੀ, ਇਸ ਲਈ ਸੁਰਜੀਤ ਉੱਥੋਂ ਜਲਦੀ ਵਾਪਸ ਆ ਜਾਂਦਾ ਹੈ ਤੇ ਪਿੰਡ ਦੇ ਇੱਕ ਸੇਠ ਕੋਲ ਜਾਂਦਾ ਹੈ ਤੇ ਉਸ ਤੋਂ ਪੈਸੇ ਉਧਾਰ ਲੈ ਕੇ ਆਪਣੇ ਗੁਆਂਢੀ ਨੂੰ ਦੇ ਦਿੰਦਾ ਹੈ। ਉਸ ਦਾ ਗੁਆਂਢੀ ਆਪਣੇ ਦੋਸਤ ਦੀ ਬੈਲਗੱਡੀ ਉਸ ਨੂੰ ਮੰਗਵਾ ਦਿੰਦਾ ਹੈ, ਜਿਸ ਤੋਂ ਬਾਅਦ ਉਹ ਆਪਣੀ ਪਤਨੀ ਨੂੰ ਲੈ ਕੇ ਸ਼ਹਿਰ ਚਲਾ ਜਾਂਦਾ ਹੈ। ਜਦੋਂ ਉਸ ਦੀ ਪਤਨੀ ਦਾ ਇਲਾਜ ਚੱਲ ਰਿਹਾ ਸੀ ਤਾਂ ਸੁਰਜੀਤ ਇਹੀ ਸੋਚ ਰਿਹਾ ਸੀ ਕਿ ਇੱਕ ਉਹ ਦਿਨ ਸੀ ਜਦੋਂ ਉਸਦੇ ਗੁਆਂਢੀ ਦੀ ਕੁੜੀ ਬਿਮਾਰ ਹੋ ਗਈ ਸੀ ਤੇ ਉਸਦਾ ਗੁਆਂਢੀ ਇੱਥੇ ਨਹੀਂ ਸੀ, ਤਾਂ ਉਹ ਪੂਰੀ ਰਾਤ ਵੈਦ ਕੋਲ ਬੈਠਾ ਰਿਹਾ ਤੇ ਕਿੰਨੇ ਦਿਨਾਂ ਤੱਕ ਉਸਦਾ ਗੁਆਂਢੀ ਵਾਪਸ ਨਹੀਂ ਆਇਆ ਸੀ, ਤਾਂ ਉਹੀ ਉਸਦੇ ਪਰਿਵਾਰ ਦੀ ਦੇਖਭਾਲ ਕਰਦਾ ਸੀ। ਜਿਸ ਦੇ ਲਈ ਮੈਂ ਇੰਨਾ ਕੁਝ ਕੀਤਾ, ਉਸਨੇ ਇੱਕ ਬੈਲਗੱਡੀ ਦੇਣ ਲਈ ਮੈਨੂੰ ਮਨ੍ਹਾ ਕਰ ਦਿੱਤਾ, ਤੇ ਉਹ ਵੀ ਉਦੋਂ ਜਦੋਂ ਮੇਰੀ ਪਤਨੀ ਜ਼ਿੰਦਗੀ ਤੇ ਮੌਤ ਨਾਲ ਲੜ ਰਹੀ ਸੀ। ਕੁਝ ਦੇਰ ਬਾਅਦ ਵੈਦ ਸੁਰਜੀਤ ਨੂੰ ਬਾਹਰ ਆ ਕੇ ਬਹੁਤ ਬੁਰੀ ਖਬਰ ਦਿੰਦਾ ਹੈ। ਉਹ ਸੁਰਜੀਤ ਨੂੰ ਦੱਸਦਾ ਹੈ ਕਿ ਉਸਦੀ ਪਤਨੀ ਨੂੰ ਕਰਕ ਰੋਗ ਹੋ ਚੁੱਕਾ ਹੈ ਤੇ ਇਸ ਦਾ ਕੋਈ ਇਲਾਜ ਨਹੀਂ ਹੈ। ਉਸਦੇ ਕੋਲ ਬਹੁਤ ਥੋੜ੍ਹਾ ਸਮਾਂ ਬਚਿਆ ਹੈ।
ਇਹ ਸੁਣ ਕੇ ਸੁਰਜੀਤ ਦੁਖੀ ਹੋ ਗਿਆ ਤੇ ਉੱਥੇ ਹੀ ਜ਼ਮੀਨ ਤੇ ਬੈਠ ਗਿਆ। ਉਸ ਦੀ ਸਾਰੀ ਦੁਨੀਆ ਉੱਜੜਨ ਵਾਲੀ ਸੀ ਤੇ ਉਸ ਨੂੰ ਕੋਈ ਰਸਤਾ ਨਜ਼ਰ ਨਹੀਂ ਆ ਰਿਹਾ ਸੀ। ਕੁਝ ਸਮੇਂ ਬਾਅਦ ਉਸ ਦੀ ਪਤਨੀ ਇਸ ਦੁਨੀਆ ਨੂੰ ਛੱਡ ਕੇ ਚਲੀ ਗਈ ਤੇ ਹੁਣ ਉਸ ਤੇ ਆਪਣੇ ਦੋਵਾਂ ਬੱਚਿਆਂ ਦੀ ਜ਼ਿੰਮੇਵਾਰੀ ਆ ਗਈ ਸੀ। ਪਰ ਇੱਥੇ ਸੁਰਜੀਤ ਦੇ ਸਾਰੇ ਸਿਧਾਂਤ ਟੁੱਟ ਚੁੱਕੇ ਸਨ। ਉਸ ਦੇ ਸਾਰੇ ਵਹਿਮ ਦੂਰ ਹੋ ਚੁੱਕੇ ਸਨ। ਹੁਣ ਬਸ ਉਸ ਦੇ ਦਿਮਾਗ 'ਚ ਇੱਕ ਹੀ ਗੱਲ ਸੀ ਕਿ ਚੰਗਾ ਕਰਮ ਕਰਨ ਨਾਲ ਰੱਬ ਸਾਥ ਨਹੀਂ ਦਿੰਦਾ, ਸਗੋਂ ਬੁਰੇ ਕਰਮ ਕਰਨ ਵਾਲੇ ਲੋਕ ਫਲਦੇ ਫੁੱਲਦੇ ਹਨ ਤੇ ਇਸ ਗੱਲ ਦਾ ਗਵਾਹ ਸਭ ਤੋਂ ਵੱਡਾ ਮੈਂ ਹਾਂ। ਇਹ ਵਿਚਾਰ ਅਕਸਰ ਉਸਦੇ ਦਿਮਾਗ ਵਿੱਚ ਚੱਲਦੇ ਰਹਿੰਦੇ ਸਨ। ਇਸੇ ਕਰਕੇ ਉਸਦਾ ਮਨ ਹੌਲੀ-ਹੌਲੀ ਸੰਨਿਆਸ ਵੱਲ ਹੋ ਗਿਆ ਤੇ ਇੱਕ ਦਿਨ ਇਸ ਤਰ੍ਹਾਂ ਦਾ ਆਇਆ ਕਿ ਉਹ ਆਪਣੇ ਦੋਵਾਂ ਬੱਚਿਆਂ ਨੂੰ ਆਪਣੇ ਰਿਸ਼ਤੇਦਾਰਾਂ ਕੋਲ ਛੱਡ ਕੇ ਸੰਨਿਆਸੀ ਬਣਨ ਲਈ ਘਰੋਂ ਨਿਕਲ ਗਿਆ। ਉਸਨੇ ਪਿੰਡ 'ਚ ਕਿਸੇ ਨੂੰ ਕੁਝ ਨਹੀਂ ਦੱਸਿਆ। ਕਿਸੇ ਨੂੰ ਨਹੀਂ ਪਤਾ ਸੀ ਕਿ ਅਚਾਨਕ ਸੁਰਜੀਤ ਕਿੱਥੇ ਗਾਇਬ ਹੋ ਗਿਆ। ਸੰਨਿਆਸ ਦੀ ਦੀਕਸ਼ਾ ਲੈਣ ਲਈ ਉਹ ਇੱਕ ਬੋਧੀ ਭਿਕਸ਼ੂ ਕੋਲ ਪਹੁੰਚਦਾ ਹੈ। ਬੋਧੀ ਭਿਕਸ਼ੂ ਉਸ ਸਮੇਂ ਧਿਆਨ 'ਚ ਬੈਠਾ ਸੀ। ਧਿਆਨ ਤੋਂ ਬਾਹਰ ਆਉਣ ਤੋਂ ਬਾਅਦ ਉਹ ਬੜੇ ਧਿਆਨ ਨਾਲ ਸੁਰਜੀਤ ਦੇ ਚਿਹਰੇ ਨੂੰ ਦੇਖਦਾ ਹੈ ਤੇ ਉਸ ਤੋਂ ਸੰਨਿਆਸੀ ਬਣਨ ਦਾ ਕਾਰਨ ਪੁੱਛਦਾ ਹੈ। ਇਸ ਤੇ ਸੁਰਜੀਤ ਉਹਨਾਂ ਨੂੰ ਆਪਣੀ ਆਪ ਬੀਤੀ ਸੁਣਾ ਦਿੰਦਾ ਹੈ ਤੇ ਕਹਿੰਦਾ ਹੈ ਕਿ ਮੈਨੂੰ ਇਸ ਦੁਨੀਆ 'ਚ ਕੁਝ ਵੀ ਹਾਸਲ ਨਹੀਂ ਹੋਇਆ। ਮੇਰਾ ਇਸ ਦੁਨੀਆ ਤੋਂ ਵਿਸ਼ਵਾਸ ਹੀ ਉੱਠ ਚੁੱਕਾ ਹੈ। ਜਦੋਂ ਮੇਰੇ ਦੋਸਤਾਂ ਨੇ ਹੀ ਮੇਰਾ ਸਾਥ ਨਹੀਂ ਦਿੱਤਾ ਤਾਂ ਇਸ ਦੁਨੀਆ 'ਚ ਰਹਿਣ ਦਾ ਕੀ ਮਤਲਬ? ਇਸੇ ਕਰਕੇ ਮੈਂ ਸੰਨਿਆਸੀ ਬਣਨਾ ਚਾਹੁੰਦਾ ਹਾਂ। ਇਹ ਸੁਣਨ ਤੋਂ ਬਾਅਦ ਬੋਧੀ ਭਿਕਸ਼ੂ ਨੇ ਉਪਦੇਸ਼ ਦੇਣਾ ਸ਼ੁਰੂ ਕੀਤਾ ਤੇ ਕਿਹਾ ਕਿ ਯਾਦ ਰੱਖੀਂ, ਜੀਵਨ ਤੋਂ ਬੇਮੁਖ ਹੋ ਕੇ ਸੰਨਿਆਸੀ ਬਣਨਾ ਤੈਨੂੰ ਪਰਮ ਸੁੱਖ ਤੱਕ ਕਦੇ ਵੀ ਨਹੀਂ ਪਹੁੰਚਾ ਸਕਦਾ। ਤੂੰ ਦੁਨੀਆ ਤੋਂ ਆਪਣੇ ਮਨ ਤੇ ਇੱਕ ਬੋਝ ਲੈ ਕੇ ਬੇਮੁਖ ਹੋਇਆ, ਨਾ ਕਿ ਦੁਨੀਆ ਤੋਂ ਪਰਮਾਤਮਾ ਦੀ ਖੋਜ ਕਰਨ ਲਈ। ਇਸ ਵਹਿਮ 'ਚ ਕਦੇ ਨਾ ਰਹਿਣਾ ਤੂੰ ਸੰਸਾਰ ਤੋਂ ਬੇਮੁਖ ਹੋਇਆ ਹੈ, ਕਿਉਂਕਿ ਸੰਸਾਰ ਨੇ ਤੈਨੂੰ ਧੋਖਾ ਦਿੱਤਾ। ਇਸ ਲਈ ਤੂੰ ਪਰਮਾਤਮਾ ਤੇ ਕਦੇ ਵਿਸ਼ਵਾਸ ਨਹੀਂ ਕਰ ਸਕੇਂਗਾ ਤੇ ਨਾ ਹੀ ਤੂੰ ਪਰਮਾਤਮਾ ਤੇ ਆਪਣੀ ਪੂਰਨ ਆਸਥਾ ਬਣਾ ਸਕੇਂਗਾ। ਇਸ ਲਈ ਸੰਨਿਆਸੀ ਹੋਣ ਦਾ ਪੂਰਾ ਲਾਭ ਵੀ ਤੂੰ ਕਦੇ ਨਹੀਂ ਉਠਾ ਸਕੇਂਗਾ। ਸੰਨਿਆਸੀ ਹੋਣ ਦਾ ਲਾਭ ਉਦੋਂ ਮਿਲਦਾ ਹੈ ਜਦੋਂ ਸਾਡੀ ਪਰਮਾਤਮਾ 'ਚ ਪੂਰਨ ਆਸਥਾ ਬਣਦੀ ਹੈ।
ਮੈਂ ਤੇਰੇ ਤੋਂ ਪੁੱਛਦਾ ਹਾਂ ਕਿ ਤੇਰੀ ਪੂਰਨ ਆਸਥਾ ਪਰਮਾਤਮਾ 'ਚ ਹੈ? ਇਹ ਸੁਣ ਕੇ ਸੁਰਜੀਤ ਕਹਿੰਦਾ ਹੈ ਕਿ ਹੇ ਭਿਕਸ਼ੂ, ਮੈਂ ਤਾਂ ਦੁਨੀਆ ਦੇਖ ਕੇ ਆਇਆ ਹਾਂ ਕਿ ਜੋ ਬੁਰੇ ਕਰਮ ਕਰਦਾ ਹੈ ਉਹ ਫਲਦਾ ਫੁੱਲਦਾ ਹੈ ਤੇ ਜੋ ਚੰਗਾ ਕਰਮ ਕਰਦਾ ਹੈ ਉਸ ਨੂੰ ਪਰਮਾਤਮਾ ਕੁਝ ਵੀ ਨਹੀਂ ਦਿੰਦਾ। ਪਰਮਾਤਮਾ ਉਸ ਨੂੰ ਦੁੱਖ ਹੀ ਦੁੱਖ ਦਿੰਦਾ ਹੈ। ਇਸ ਲਈ ਮੈਂ ਪਰਮਾਤਮਾ ਤੇ ਆਪਣੀ ਪੂਰਨ ਆਸਥਾ ਕਿਵੇਂ ਬਣਾ ਸਕਦਾ ਹਾਂ? ਇਹ ਸੁਣ ਕੇ ਉਸ ਬੋਧੀ ਭਿਕਸ਼ੂ ਨੇ ਕਿਹਾ ਕਿ ਇਹੀ ਤਾਂ ਮੈਂ ਤੈਨੂੰ ਸਮਝਾਉਣਾ ਚਾਹ ਰਿਹਾ ਹਾਂ ਕਿ ਤੂੰ ਪੂਰੀ ਊਰਜਾ ਆਪਣੇ ਸੰਨਿਆਸੀ ਜੀਵਨ 'ਚ ਲਗਾ ਦੇਵੇਂ ਤੇ ਬਾਅਦ 'ਚ ਤੈਨੂੰ ਫਲ ਪ੍ਰਾਪਤ ਨਾ ਹੋਵੇ ਤਾਂ ਤੈਨੂੰ ਕਿਸ ਤਰ੍ਹਾਂ ਦਾ ਲੱਗੇਗਾ। ਇਸ ਲਈ ਕਿਸੇ ਦੀ ਮਦਦ ਕਰਨ ਲਈ ਮੈਂ ਤੈਨੂੰ ਪੰਜ ਸਿਧਾਂਤ ਦੱਸਦਾ ਹਾਂ। ਇਹ ਪੰਜ ਸਿਧਾਂਤ ਸਮਝ ਕੇ ਸੰਸਾਰ 'ਚ ਵਾਪਸ ਚਲਾ ਜਾ ਤੇ ਸੰਸਾਰ ਨੂੰ ਇੱਕ ਗ੍ਰਸਤ ਜੀਵਨ ਜੀ। ਉਸ ਤੋਂ ਬਾਅਦ ਹੀ ਸੰਨਿਆਸੀ ਜੀਵਨ ਦਾ ਉਦੈ ਹੁੰਦਾ ਹੈ। ਜਦੋਂ ਅਸੀਂ ਆਪਣੇ ਗ੍ਰਸਤ ਜੀਵਨ ਨੂੰ ਪੂਰਨ ਤੌਰ ਤੇ ਸਮਝ ਲੈਂਦੇ ਹਾਂ ਤੇ ਆਪਣੀਆਂ ਜ਼ਿੰਮੇਵਾਰੀਆਂ ਪੂਰੀ ਕਰ ਦਿੰਦੇ ਹਾਂ। ਇਹ ਕਹਿ ਕੇ ਬੋਧੀ ਭਿਕਸ਼ੂ ਨੇ ਕਹਿਣਾ ਸ਼ੁਰੂ ਕੀਤਾ ਕਿ ਜਦੋਂ ਵੀ ਤੁਸੀਂ ਕਿਸੇ ਦੀ ਸਹਾਇਤਾ ਕਰਦੇ ਹੋ, ਕਿਸੇ ਦੀ ਮਦਦ ਕਰਦੇ ਹੋ, ਤਾਂ ਉਸ 'ਚ ਸਭ ਤੋਂ ਪਹਿਲੀ ਗੱਲ, ਸਭ ਤੋਂ ਪਹਿਲਾ ਸਿਧਾਂਤ ਜੋ ਧਿਆਨ 'ਚ ਰੱਖਣਾ ਹੁੰਦਾ ਹੈ ਕਿ ਕਿਸੇ ਦੀ ਮਦਦ ਕਰਦੇ ਸਮੇਂ ਕਦੇ ਵੀ ਉਸ ਤੋਂ ਉਮੀਦ ਨਾ ਰੱਖਣਾ ਕਿ ਜੇਕਰ ਮੈਂ ਅੱਜ ਇਸ ਦੀ ਸਹਾਇਤਾ ਕੀਤੀ ਹੈ ਤਾਂ ਕੱਲ੍ਹ ਨੂੰ ਇਹ ਵੀ ਮੇਰੀ ਮਦਦ ਕਰੇਗਾ। ਜੇਕਰ ਤੁਸੀਂ ਇਸ ਤਰ੍ਹਾਂ ਸੋਚੋਗੇ ਤਾਂ ਤੁਹਾਨੂੰ ਜੀਵਨ 'ਚ ਦੁੱਖਾਂ ਦਾ ਸਾਹਮਣਾ ਕਰਨਾ ਹੀ ਪਵੇਗਾ, ਕਿਉਂਕਿ ਇੱਕ ਨਹੀਂ ਤਾਂ ਦੂਸਰਾ, ਦੂਸਰਾ ਨਹੀਂ ਤਾਂ ਤੀਸਰਾ ਤੁਹਾਡੀ ਉਮੀਦ ਜ਼ਰੂਰ ਤੋੜੇਗਾ। ਅਸਲ 'ਚ ਉਹ ਮਦਦ ਨਹੀਂ ਹੁੰਦੀ, ਉਹ ਸਾਡੇ ਲਾਲਚ ਦਾ ਹੀ ਇੱਕ ਰੂਪ ਹੁੰਦਾ ਹੈ। ਅਸੀਂ ਉਸ ਦੀ ਸਹਾਇਤਾ ਬਿਨਾਂ ਕਿਸੇ ਮਤਲਬ ਦੇ ਨਹੀਂ ਕਰ ਰਹੇ ਹੁੰਦੇ, ਸਗੋਂ ਸਾਡੇ ਮਨ 'ਚ ਲਾਲਚ ਦਾ ਭਾਵ ਹੈ। ਇਸ ਲਈ ਜਿਸ ਇਨਸਾਨ ਨੂੰ ਅਸਲ 'ਚ ਮਦਦ ਦੀ ਲੋੜ ਹੈ, ਹੋ ਸਕਦਾ ਹੈ ਉਹ ਗਰੀਬ ਹੋਵੇ, ਸਾਡਾ ਮਨ ਲਾਲਚ ਵਿੱਚ ਆ ਕੇ ਉਸ ਦੀ ਮਦਦ ਕਦੇ ਵੀ ਨਹੀਂ ਕਰੇਗਾ। ਇਸ ਲਈ ਕਿਸੇ ਦੀ ਸਹਾਇਤਾ ਜਾਂ ਮਦਦ ਕਰਨ ਦੇ ਵਿਚਾਰ ਨੂੰ ਵਿਸਥਾਰ ਦਿਓ। ਦੂਜੀ ਗੱਲ ਜੋ ਖਿਆਲ 'ਚ ਰੱਖਣ ਵਾਲੀ ਹੈ ਕਿ ਮਦਦ ਕਰਦੇ ਸਮੇਂ ਸਾਡਾ ਲਾਲਚ ਕਦੇ ਵੀ ਉਸ ਦੇ ਨਾਲ ਜੁੜਨਾ ਨਹੀਂ ਚਾਹੀਦਾ। ਅਕਸਰ ਜਦੋਂ ਅਸੀਂ ਕਿਸੇ ਦੀ ਮਦਦ ਕਰਦੇ ਹਾਂ ਤਾਂ ਸਾਡਾ ਲਾਲਚ ਤੇ ਸਾਡਾ ਸਵਾਰਥ ਉਸ ਨਾਲ ਜੁੜਿਆ ਹੁੰਦਾ ਹੈ ਤੇ ਅਸੀਂ ਆਪਣੇ ਭਵਿੱਖ ਦੀ ਯੋਜਨਾ ਤਿਆਰ ਕਰਕੇ ਹੀ ਉਸ ਆਦਮੀ ਦੀ ਮਦਦ ਕਰਦੇ ਹਾਂ। ਅਸੀਂ ਸੋਚਦੇ ਹਾਂ ਕਿ ਜੇਕਰ ਮੈਂ ਇਸ ਦਾ ਇਹ ਕੰਮ ਕਰਾਂਗਾ ਤਾਂ ਭਵਿੱਖ 'ਚ ਇਹ ਆਦਮੀ ਮੇਰਾ ਉਹ ਕੰਮ ਪੂਰਾ ਕਰ ਦੇਵੇਗਾ। ਇਸ ਤਰ੍ਹਾਂ ਦੀ ਸਹਾਇਤਾ ਪਰਮਾਤਮਾ ਨੂੰ ਮਨਜ਼ੂਰ ਨਹੀਂ ਹੁੰਦੀ, ਕਿਉਂਕਿ ਇਹ ਲਾਲਚ ਹੈ। ਜ਼ਾਹਰ ਹੈ ਤੁਸੀਂ ਆਪਣੇ ਆਪ ਨੂੰ ਧੋਖਾ ਦੇਣ ਲਈ ਆਪਣੇ ਲਾਲਚ ਨੂੰ ਮਦਦ ਦਾ ਰੂਪ ਦੇ ਰਹੇ ਹੋ।
ਤੀਜੀ ਗੱਲ ਜੋ ਧਿਆਨ 'ਚ ਰੱਖਣ ਵਾਲੀ ਹੈ ਕਿ ਆਪਣੀ ਸਮਰੱਥਾ ਦੇ ਹਿਸਾਬ ਨਾਲ ਦੂਜੇ ਦੀ ਮਦਦ ਕਰੋ। ਕਿਸੇ ਵੀ ਗ੍ਰਸਤੀ ਇਨਸਾਨ ਨੂੰ ਦੂਜੇ ਦੀ ਇੰਨੀ ਮਦਦ ਨਹੀਂ ਕਰਨੀ ਚਾਹੀਦੀ ਕਿ ਜਿਸ ਨਾਲ ਉਸਦਾ ਪਰਿਵਾਰ, ਉਸਦੇ ਬੱਚੇ ਔਖੇ ਹੋ ਕੇ ਜ਼ਿੰਦਗੀ ਬਤੀਤ ਕਰਨ। ਸਭ ਤੋਂ ਪਹਿਲਾਂ ਸਾਡਾ ਫਰਜ਼ ਹੁੰਦਾ ਹੈ ਕਿ ਆਪਣੇ ਪਰਿਵਾਰ ਨੂੰ ਸੁਖੀ ਕਰਨਾ, ਉਹਨਾਂ ਦੀਆਂ ਜ਼ਰੂਰਤਾਂ ਪੂਰੀਆਂ ਕਰਨਾ ਤੇ ਉਸ ਤੋਂ ਬਾਅਦ ਦੂਜਿਆਂ ਦੀ ਮਦਦ ਕਰਨਾ ਆਉਂਦਾ ਹੈ। ਪਰ ਕੁਝ ਲੋਕ ਦੂਜਿਆਂ ਦੀ ਮਦਦ ਪਹਿਲਾਂ ਕਰਦੇ ਹਨ ਤੇ ਆਪਣੇ ਪਰਿਵਾਰ ਨੂੰ ਤਵੱਜੋ ਘੱਟ ਦਿੰਦੇ ਹਨ, ਜਿਸ ਨਾਲ ਪਰਿਵਾਰ 'ਚ ਲੜਾਈ ਝਗੜੇ ਆਏ ਦਿਨ ਹੁੰਦੇ ਰਹਿੰਦੇ ਹਨ। ਅਗਲੀ ਗੱਲ ਜੋ ਖਿਆਲ 'ਚ ਰੱਖਣ ਵਾਲੀ ਹੈ ਕਿ ਆਪਣਾ ਕਰਮ, ਆਪਣੀ ਜ਼ਿੰਮੇਵਾਰੀਆਂ ਪਹਿਲਾਂ ਨਿਭਾਉਣੀਆਂ ਚਾਹੀਦੀਆਂ ਹਨ। ਅਸੀਂ ਆਪਣਾ ਕੰਮ ਛੱਡ ਕੇ ਪਹਿਲਾਂ ਦੂਜਿਆਂ ਦੀ ਮਦਦ ਕਰਨ ਲੱਗ ਜਾਂਦੇ ਹਾਂ ਤੇ ਜਦੋਂ ਦੂਜਾ ਸਾਡੀ ਮਦਦ ਨਹੀਂ ਕਰਦਾ ਤਾਂ ਸਾਡਾ ਦਿਲ ਦੁਖੀ ਹੁੰਦਾ ਹੈ। ਅਸੀਂ ਸੋਚਦੇ ਹਾਂ ਕਿ ਮੈਂ ਤਾਂ ਆਪਣਾ ਕੰਮ ਛੱਡ ਕੇ ਉਸ ਆਦਮੀ ਦੀ ਮਦਦ ਕੀਤੀ ਸੀ ਤੇ ਉਹ ਆਦਮੀ ਮੇਰੀ ਮਦਦ ਹੀ ਨਹੀਂ ਕਰ ਰਿਹਾ। ਇਸ ਲਈ ਆਪਣਾ ਕਰਮ ਸਭ ਤੋਂ ਪਹਿਲਾਂ ਹੈ। ਆਪਣਾ ਕਰਮ ਸਭ ਤੋਂ ਪਹਿਲਾਂ, ਕਿਉਂਕਿ ਉਹੀ ਕੰਮ ਕਰਨ ਲਈ ਸਾਡਾ ਜਨਮ ਇਸ ਦੁਨੀਆ 'ਚ ਹੋਇਆ ਹੈ। ਸਭ ਤੋਂ ਆਖਰ 'ਚ ਜੋ ਗੱਲ ਸਮਝਣ ਵਾਲੀ ਹੈ, ਉਹ ਇਹ ਹੈ ਕਿ ਪਰਮਾਤਮਾ ਦੀ ਮਰਜ਼ੀ ਨਾਲ ਹੀ ਸਭ ਕੁਝ ਹੁੰਦਾ ਹੈ। ਸਾਡਾ ਫਰਜ਼ ਹੈ ਕਿ ਕਰਮ ਕਰਦੇ ਜਾਣਾ, ਕਰਨੀ ਧਰਨੀ ਤਾਂ ਉੱਪਰ ਵਾਲੇ ਦੇ ਹੱਥ 'ਚ ਹੈ। ਇਸ ਲਈ ਜੋ ਕੁਝ ਵੀ ਹੁੰਦਾ ਹੈ, ਸਭ ਉੱਪਰ ਵਾਲੇ ਤੇ ਛੱਡ ਦਿਓ। ਜੇਕਰ ਤੁਹਾਨੂੰ ਕੋਈ ਧੋਖਾ ਵੀ ਦਿੰਦਾ ਹੈ ਤਾਂ ਇਹ ਸਮਝ ਕੇ ਚੱਲੋ ਕਿ ਇਹ ਸਭ ਉੱਪਰ ਵਾਲੇ ਦੀ ਕਰਨੀ ਹੈ। ਤੁਸੀਂ ਇਹ ਮੰਨ ਕੇ ਚੱਲੋ ਕਿ ਮੈਂ ਕਰਤਾ ਨਹੀਂ, ਸਗੋਂ ਮੈਂ ਤਾਂ ਇੱਕ ਜ਼ਰੀਆ ਹਾਂ, ਕਰਵਾਉਣ ਵਾਲਾ ਤਾਂ ਉਹ ਹੈ। ਉਸ ਦੇ ਸਾਹਮਣੇ ਕਿਸ ਦੀ ਮਰਜ਼ੀ ਚੱਲਦੀ ਹੈ। ਜਦੋਂ ਇਹ ਆਸਥਾ, ਇਹ ਵਿਸ਼ਵਾਸ ਸਾਡੇ ਮਨ 'ਚ ਪੈਦਾ ਹੋਣ ਲੱਗਦਾ ਹੈ ਤਾਂ ਸਾਡੀਆਂ ਸਾਰੀਆਂ ਸ਼ਿਕਾਇਤਾਂ ਦੂਰ ਹੋ ਜਾਂਦੀਆਂ ਹਨ, ਕਿਉਂਕਿ ਇਸ ਦੁਨੀਆ 'ਚ ਜੋ ਵੀ ਹੁੰਦਾ ਹੈ ਚੰਗੇ ਲਈ ਹੁੰਦਾ ਹੈ, ਜੋ ਵੀ ਹੋ ਰਿਹਾ ਹੈ ਚੰਗੇ ਲਈ ਹੋ ਰਿਹਾ ਹੈ ਤੇ ਜੋ ਵੀ ਹੋਵੇਗਾ ਚੰਗਾ ਹੀ ਹੋਵੇਗਾ। ਚਾਹੇ ਸਾਡੀ ਬੁੱਧੀ ਅੱਜ ਵਰਤਮਾਨ 'ਚ ਇਸ ਸਿਧਾਂਤ ਨੂੰ ਨਾ ਸਮਝ ਸਕੇ, ਪਰ ਜ਼ਿੰਦਗੀ ਵਿੱਚ ਕਦੇ ਨਾ ਕਦੇ ਕਿਸੇ ਨਾ ਕਿਸੇ ਮੋੜ 'ਤੇ ਤੁਹਾਨੂੰ ਜ਼ਰੂਰ ਇਹ ਅਹਿਸਾਸ ਹੋਵੇਗਾ ਕਿ ਜੋ ਵੀ ਹੋਇਆ ਸੀ ਉਹ ਚੰਗੇ ਲਈ ਹੋਇਆ ਸੀ। ਇਸ ਲਈ ਸਾਰੀਆਂ ਸ਼ਿਕਾਇਤਾਂ ਦੂਰ ਕਰ ਦਿਓ ਤੇ ਬਸ ਆਪਣਾ ਕਰਮ ਕਰਦੇ ਜਾਓ। ਇਸ ਤੋਂ ਬਾਅਦ ਬੋਧੀ ਭਿਕਸ਼ੂ ਨੇ ਸੁਰਜੀਤ ਨੂੰ ਕਿਹਾ ਕਿ ਵਾਪਸ ਆਪਣੇ ਪਿੰਡ ਚਲਾ ਜਾ, ਆਪਣੇ ਬੱਚਿਆਂ ਨੂੰ ਵਾਪਸ ਲੈ ਕੇ ਆ, ਉਹਨਾਂ ਨੂੰ ਪਾਲ ਪੋਸ, ਦੂਜਾ ਵਿਆਹ ਕਰ ਲੈ ਤੇ ਬੱਚਿਆਂ ਦਾ ਪਾਲਣ ਪੋਸ਼ਣ ਚੰਗੇ ਤਰੀਕੇ ਨਾਲ ਕਰ।
ਇਹ ਸੁਣ ਕੇ ਸੁਰਜੀਤ ਆਪਣੇ ਬੱਚਿਆਂ ਨੂੰ ਲੈ ਕੇ ਆਪਣੇ ਪਿੰਡ ਵਾਪਸ ਆ ਜਾਂਦਾ ਹੈ। ਪਿੰਡ 'ਚ ਕਿਸੇ ਨੂੰ ਵੀ ਖਬਰ ਨਹੀਂ ਸੀ ਕਿ ਸੁਰਜੀਤ ਕਿੱਥੇ ਗਿਆ ਹੋਇਆ ਸੀ ਤੇ ਉਹ ਕੀ ਗਿਆਨ ਲੈ ਕੇ ਵਾਪਸ ਆਇਆ ਹੈ। ਪਰ ਅਗਲੇ ਦਿਨ ਪਿੰਡ ਵਾਲਿਆਂ ਨੇ ਸੁਰਜੀਤ ਦੇ ਚਿਹਰੇ ਤੇ ਇੱਕ ਅਲੱਗ ਹੀ ਮੁਸਕਰਾਹਟ ਦੇਖੀ। ਤਾਂ ਦੋਸਤੋ, ਕਿਸ ਤਰ੍ਹਾਂ ਦੀ ਲੱਗੀ ਤੁਹਾਨੂੰ ਸਾਡੀ ਇਹ ਕਹਾਣੀ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ ਤੇ ਸਾਨੂੰ ਇਹ ਵੀ ਦੱਸਣਾ ਕਿ ਤੁਹਾਡੀ ਵੀ ਜ਼ਿੰਦਗੀ 'ਚ ਕੀ ਇਸ ਤਰ੍ਹਾਂ ਦਾ ਕਦੇ ਕੁਝ ਹੋਇਆ ਹੈ ਕਿ ਤੁਸੀਂ ਕਿਸੇ ਦੀ ਮਦਦ ਕੀਤੀ ਹੋਵੇ ਤੇ ਉਸਨੇ ਲੋੜ ਪੈਣ ਤੇ ਤੁਹਾਡੀ ਮਦਦ ਨਾ ਕੀਤੀ ਹੋਵੇ ਤੇ ਤੁਹਾਨੂੰ ਬੁਰਾ ਲੱਗਿਆ ਹੋਵੇ। ਮਿਲਦੇ ਹਾਂ ਅਗਲੀ ਵੀਡੀਓ 'ਚ, ਤਦ ਤੱਕ ਆਪਣਾ ਖਿਆਲ ਰੱਖਣਾ। ਧੰਨਵਾਦ।